19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਵੀ ਤੁਸੀਂ ਆਪ ਤੇ ਕਰੀ ਜਾਂਦੇ ਹੈਗੇ, ਸਾਨੂੰ ਕਹਿੰਦੇ ਅਸੀਂ ਨਾ ਕਰੀਏ। ਕਿਉਂ ਨਾ ਕਰੀਏ? ਅਸੀਂ ਆਪਣੇ ਦੇਸ਼ ਦੇ ਹਿੱਤਾਂ ਨੂੰ ਦੇਖਾਂਗੇ। ਤੇ ਇਹ ਜਿਹੜਾ ਟੈਕਸ ਲਾ ਰਹੇ ਹੈਗੇ ਨੇ 50%, ਅਫੈਕਟ ਕਿਹਨੂੰ ਕਰੇਗਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਗਰਿਕਾਂ ਨੂੰ ਕਰੇਗਾ। ਉੱਥੇ ਚੀਜ਼ਾਂ ਮਹਿੰਗੀਆਂ ਹੋਣਗੀਆਂ, ਉਹ ਟਰੰਪ ਦੇ ਅਗੇਂਸਟ ਵੱਖਰੇ ਖੜੇ ਹੋਣਗੇ। ਸੋਚ ਲਈਏ, ਜੇ ਭਾਰਤੀਆਂ ਨੇ ਸੋਚ ਲਿਆ ਕਿ ਅਸੀਂ ਕੋਈ ਅਮਰੀਕਨ ਪ੍ਰੋਡਕਟ ਨਹੀਂ ਖਰੀਦਾਂਗੇ, ਅਸੀਂ ਅਮਰੀਕਨ ਪ੍ਰੋਡਕਟਸ ਦਾ ਬਾਈਕਾਟ ਕਰਾਂਗੇ, ਫਿਰ ਕੀ ਹੋਏਗਾ? ਉਹਨਾਂ ਦਾ ਕੋਕ ਦਾ ਕੀ ਹੋਏਗਾ? ਉਹਨਾਂ ਦੀ ਪੈਪਸੀ ਦਾ ਕੀ ਹੋਏਗਾ? ਉਹਨਾਂ ਦਾ ਬਰਗਰ ਦਾ ਕੀ ਹੋਏਗਾ? ਉਹਨਾਂ ਦੇ ਮੈਕਡੋਨਲਡ ਦਾ ਕੀ ਹੋਏਗਾ? 120 ਸਾਲ ਪਹਿਲਾਂ ਤਾਂ ਅੱਜ ਵੀ ਕਰ ਸਕਦਾ ਹੈਗਾ। ਤੇ ਮੈਂ ਨਿਵੇਦਨ ਕਰਾਂਗਾ ਟਰੰਪ ਸਾਹਿਬ ਨੂੰ ਕਿ ਉਹ ਇਦਾਂ ਦੀਆਂ ਗੱਲਾਂ ਨਾ ਕਰਨ, ਜਿਹੜੀ ਡਿਸਕਸ਼ਨ ਹੋ ਰਹੀ ਸੀ ਉਹਨੂੰ ਅੱਗੇ ਵਧਾਉਣ ਤੇ ਇਹ ਜਿਹੜਾ ਟੈਰਿਫ ਲਾਇਆ ਇਮੀਡੀਏਟਲੀ ਉਹਨੂੰ ਵਿਡਰਾ ਕਰਨ ਔਰ ਇੱਕ ਅੱਛੇ ਦੋ ਮੁਲਕਾਂ ਦੀ ਤਰ੍ਹਾਂ ਨੈਗੋਸ਼ੀਏਟਿੰਗ ਟੇਬਲ ਤੇ ਬੈਠ ਕੇ ਮਿਲ ਕੇ ਫੈਸਲਾ।
मित्तल साहब, जिस तरीके से 25% टैरिफ और ट्रंप द्वारा बढ़ाया गया है, अब टोटल 50% हो गया है, किस तरीके से इस टैरिफ को देखते हैं आप?
ਦੇਖੀਏ, ਦੇਖੋ ਜਿਹੜਾ ਟਰੰਪ ਸਾਹਿਬ ਨੇ 50% ਟੈਰਿਫ ਲਾਇਆ ਇੰਡੀਅਨ ਇੰਪੋਰਟਸ ਤੇ USA ਦੇ ਵਿਚਕਾਰ ਵਿੱਚ, ਉਹਨਾਂ ਦੇ ਜਿਹੜੇ ਸਾਥੀ ਦੇਸ਼ ਹੈਗੇ ਨੇ, ਅਲਾਈਜ਼ ਜਿਹਨੂੰ ਕਹਿੰਦੇ ਨੇ ਯੂਰੋਪੀਅਨ, ਉਹਨਾਂ ਨੇ 2024 ਦੇ ਵਿੱਚ 68 ਬਿਲੀਅਨ ਡਾਲਰ ਦਾ ਇੰਪੋਰਟ ਰਸ਼ੀਆ ਤੋਂ ਕੀਤਾ। ਉਹਦੇ ਵਿੱਚ ਆਇਲ ਵੀ ਹੈ, ਉਹਦੇ ਵਿੱਚ ਬਾਕੀ ਚੀਜ਼ਾਂ ਵੀ ਹੈਗੀਆਂ ਨੇ। ਵੀ ਤੁਸੀਂ ਆਪ ਤੇ ਕਰੀ ਜਾਂਦੇ ਹੈਗੇ, ਸਾਨੂੰ ਕਹਿੰਦੇ ਅਸੀਂ ਨਾ ਕਰੀਏ। ਕਿਉਂ ਨਾ ਕਰੀਏ? ਅਸੀਂ ਆਪਣੇ ਦੇਸ਼ ਦੇ ਹਿੱਤਾਂ ਨੂੰ ਦੇਖਾਂਗੇ ਔਰ ਭਾਰਤ ਕਦੇ ਕਦੇ ਵੀ ਇਸ ਤਰੀਕੇ ਨਾਲ ਧਮਕੀਆਂ ਦੇ ਵਿੱਚ ਨਹੀਂ ਆਂਦਾ, ਬਿਲਕੁਲ ਨਹੀਂ ਆਏਗਾ। ਤੇ ਇਹ ਜਿਹੜਾ ਟੈਕਸ ਲਾ ਰਹੇ ਹੈਗੇ ਨੇ 50%, ਅਫੈਕਟ ਕਿਹਨੂੰ ਕਰੇਗਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਗਰਿਕਾਂ ਨੂੰ ਕਰੇਗਾ। ਉੱਥੇ ਚੀਜ਼ਾਂ ਮਹਿੰਗੀਆਂ ਹੋਣਗੀਆਂ, ਉਹ ਟਰੰਪ ਦੇ ਅਗੇਂਸਟ ਵੱਖਰੇ ਖੜੇ ਹੋਣਗੇ।
ਭਾਰਤ ਦੀ ਆਪਾਂ ਜੇ ਹਿਸਟਰੀ ਦੇਖੀਏ, ਪਿਛੋਕੜ ਦੇਖੀਏ, ਅੱਜ ਦੇ ਦਿਨ 8 ਅਗਸਤ ਨੂੰ ਹੀ, ਕੱਲ੍ਹ ਆ ਰਿਹਾ ਹੈਗਾ, ਅਸੀਂ ਸਵਦੇਸ਼ੀ ਮੂਵਮੈਂਟ ਸ਼ੁਰੂ ਕੀਤਾ ਸੀ 1905 ਦੇ ਵਿੱਚ। ਬ੍ਰਿਟਿਸ਼ ਰਾਜ ਦੇ ਵਿੱਚ ਬ੍ਰਿਟਿਸ਼ ਪ੍ਰੋਡਕਟਸ ਨੂੰ ਬਾਈਕਾਟ ਕੀਤਾ ਸੀ ਅਸੀਂ ਉਹਨਾਂ ਦੇ ਰਾਜ ਦੇ ਵਿੱਚ। ਅੱਜ ਤੇ ਭਾਰਤ ਆਜ਼ਾਦ ਹੈਗਾ। ਜੇ ਅੱਜ ਅਸੀਂ ਸੋਚ ਲਈਏ, ਜੇ ਭਾਰਤੀਆਂ ਨੇ ਸੋਚ ਲਿਆ ਕਿ ਅਸੀਂ ਕੋਈ ਅਮਰੀਕਨ ਪ੍ਰੋਡਕਟ ਨਹੀਂ ਖਰੀਦਾਂਗੇ, ਅਸੀਂ ਅਮਰੀਕਨ ਪ੍ਰੋਡਕਟਸ ਦਾ ਬਾਈਕਾਟ ਕਰਾਂਗੇ, ਫਿਰ ਕੀ ਹੋਏਗਾ? ਉਹਨਾਂ ਦਾ ਕੋਕ ਦਾ ਕੀ ਹੋਏਗਾ? ਉਹਨਾਂ ਦੀ ਪੈਪਸੀ ਦਾ ਕੀ ਹੋਏਗਾ? ਉਹਨਾਂ ਦਾ ਬਰਗਰ ਦਾ ਕੀ ਹੋਏਗਾ? ਉਹਨਾਂ ਦੇ ਮੈਕਡੋਨਲਡ ਦਾ ਕੀ ਹੋਏਗਾ? ਗੂਗਲ ਵਰਗੀ ਕੰਪਨੀ ਜਿਹੜਾ ਬਿਲੀਅਨਸ ਆਫ ਡਾਲਰਸ the revenue ਲੈ ਕੇ ਜਾ ਰਹੀ ਹੈ ਹਿੰਦੁਸਤਾਨ ਤੋਂ ਐਡਵਰਟਾਈਜ਼ਮੈਂਟ ਦੇ ਥਰੂ ਔਰ ਸਰਵਿਸਿਜ਼ ਦੇ ਥਰੂ, ਉਹਦਾ ਕੀ ਹੋਏਗਾ? ਔਰ ਭਾਰਤ ਇਹ ਕਰ ਸਕਦਾ ਹੈਗਾ, ਕੀਤਾ ਭਾਰਤ ਨੇ 120 ਸਾਲ ਪਹਿਲਾਂ, ਤਾਂ ਅੱਜ ਵੀ ਕਰ ਸਕਦਾ ਹੈਗਾ। ਤੇ ਮੈਂ ਨਿਵੇਦਨ ਕਰਾਂਗਾ ਟਰੰਪ ਸਾਹਿਬ ਨੂੰ ਕਿ ਉਹ ਇਦਾਂ ਦੀਆਂ ਗੱਲਾਂ ਨਾ ਕਰਨ, ਜਿਹੜੀ ਡਿਸਕਸ਼ਨ ਹੋ ਰਹੀ ਸੀ ਉਹਨੂੰ ਅੱਗੇ ਵਧਾਉਣ ਤੇ ਇਹ ਜਿਹੜਾ ਟੈਰਿਫ ਲਾਇਆ ਇਮੀਡੀਏਟਲੀ ਉਹਨੂੰ ਵਿਡਰਾ ਕਰਨ ਔਰ ਇੱਕ ਅੱਛੇ ਦੋ ਮੁਲਕਾਂ ਦੀ ਤਰ੍ਹਾਂ ਨੈਗੋਸ਼ੀਏਟਿੰਗ ਟੇਬਲ ਤੇ ਬੈਠ ਕੇ ਮਿਲ ਕੇ ਫੈਸਲਾ ਲੈਣ।
लेकिन सर, जिस तरीके से कह रहा है कि रशिया से लगातार तेल खरीदा जा रहा है, तेल बंद करना चाहिए, और मोदी साहब, जिस तरीके से प्रधानमंत्री नरेंद्र मोदी ने भी उनके प्रचार चुनाव में प्रचार भी किया था, इनको आप किस तरीके से देख रहे हैं कि जिस तरीके से?
देखिए, ਰਸ਼ੀਆ ਸੇ ਹਮ ਤੇਲ ਖਰੀਦ ਰਹੇ ਹਾਂ ਕਿਉਂਕਿ ਇਹ ਸਾਡੇ ਭਾਰਤ ਦੇ ਹਿੱਤਾਂ ਦੇ ਵਿੱਚ ਹੈਗਾ। ਅਸੀਂ ਰਸ਼ੀਆ ਤੋਂ ਆਇਲ ਖਰੀਦ ਰਹੇ ਹੈਗੇ ਕਿਉਂਕਿ ਇਹ ਭਾਰਤ ਦੇ ਹਿੱਤ 'ਚ ਹੈਗਾ। ਸਾਨੂੰ ਵਧੀਆ ਪ੍ਰਾਈਸ ਮਿਲਦਾ ਹੈਗਾ ਘੱਟ ਤੋਂ ਘੱਟ, ਉਹ ਰੁਪੀਸ ਦੇ ਵਿੱਚ ਵੀ ਟ੍ਰੇਡ ਸਾਡੇ ਨਾਲ ਕਰਦੇ ਹੈਗੇ ਨੇ। ਸਾਡਾ ਪੁਰਾਣਾ ਮਿੱਤਰ ਹੈਗਾ ਜਿਹਨੇ ਸਮੇਂ ਦੇ ਮੁਤਾਬਿਕ ਆਪਣਾ ਆਪ ਨੂੰ ਸਾਬਿਤ ਕੀਤਾ ਹੈਗਾ, ਚਾਹੇ 1971 ਸੀ ਚਾਹੇ ਅੱਜ ਹੈਗਾ। ਤੇ ਅਸੀਂ ਕਿਉਂ ਛੱਡਾਂਗੇ? ਅਸੀਂ ਤੁਹਾਡਾ ਘਟੀਆ ਤੇਲ ਕਿਉਂ ਖਰੀਦਾਂਗੇ ਅਮਰੀਕਾ ਤੋਂ, ਜਿਹਦੀ ਕੁਆਲਿਟੀ ਵੀ ਮਾੜੀ ਹੈਗੀ, ਰੇਟ ਵੀ ਵੱਧ ਹੈਗਾ? ਤੇ ਮੋਦੀ ਜੀ ਨੇ ਕਿਹਾ ਠੀਕ ਹੈ, ਸਭ ਤੋਂ ਪਹਿਲਾਂ ਨੈਸ਼ਨਲ ਇੰਟਰਸਟ ਹੈਗੇ ਨੇ। ਕੋਈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਇਹੀ ਕਹੇਗਾ, ਨੈਸ਼ਨਲ ਇੰਟਰਸਟ ਸਭ ਤੋਂ ਉੱਪਰ ਹੈਗੇ ਨੇ। ਅਸੀਂ ਕਿਸੇ ਧਮਕੀ 'ਚ ਨਹੀਂ ਆਵਾਂਗੇ ਤੇ ਪਿਆਰ ਨਾਲ, ਗੱਲਾਂ ਬਾਤਾਂ ਨਾਲ ਜੋ ਹੱਲ ਨਿਕਲਦਾ, ਅਸੀਂ ਉਹਦੇ ਲਈ ਹਮੇਸ਼ਾ ਤਿਆਰ ਰਹੇ ਹੈਗੇ ਤੇ ਹਮੇਸ਼ਾ ਰਵਾਂਗੇ।
सर, पार्लियामेंट नहीं चल पा रही है, लगातार जो है स्थगित हो रही है, इसको आप कैसे देख रहे हैं और कितना नुकसान जो है लोगों का हो रहा है?
ਦੇਖੋ, ਅਸੀਂ ਸਾਰੇ ਚਾਹੁੰਦੇ ਹੈਗੇ ਕਿ ਪਾਰਲੀਮੈਂਟ ਚੱਲੇ। ਖਾਸ ਕਰਕੇ ਮੇਰੇ ਵਰਗਾ ਜਿਹੜੇ ਨਵੇਂ ਮੈਂਬਰ ਪਾਰਲੀਮੈਂਟ ਹੈਗੇ ਨੇ, ਉਹਨਾਂ ਦੇ ਲਈ ਹੋਰ ਵੀ ਜ਼ਿਆਦਾ ਇੰਪੋਰਟੈਂਟ ਹੁੰਦਾ, ਕਿਉਂਕਿ ਉਹਨਾਂ ਨੂੰ ਬੋਲਣ ਦਾ ਮੌਕਾ ਉੱਥੇ ਹੀ ਮਿਲਦਾ ਹੈਗਾ ਚੰਗੇ ਤਰੀਕੇ ਨਾਲ। ਬਟ ਮੈਨੂੰ ਸਮਝਦਾ ਕਿ ਸਰਕਾਰ, ਪਕਸ਼ ਤੇ ਵਿਪਕਸ਼ ਬੈਠ ਕੇ ਇਹਦਾ ਹੱਲ ਕੱਢਣਗੇ। ਜਿਹੜੇ ਵੀ ਕੋਈ ਮੁੱਦੇ ਹੈਗੇ ਨੇ ਜਿਨ੍ਹਾਂ ਕਰਕੇ ਇਹ ਰੋਸ਼ ਆ ਰਿਹਾ ਹੈਗਾ, ਉਹ ਹੱਲ ਕਰਨਗੇ, ਉਹਨਾਂ ਤੇ ਚਰਚਾ ਹੋਵੇਗੀ ਤੇ ਪਾਰਲੀਮੈਂਟ ਚੱਲੇਗੀ ਤੇ ਮੈਨੂੰ ਲੱਗਦਾ ਕੋਈ ਨਾ ਕੋਈ ਹੱਲ ਜਲਦੀ ਨਿਕਲੇਗਾ ਇਹਦਾ।